ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ, ਸਵਾਗਤ ਆ ਤੁਹਾਡਾ ਨਵੇਂ ਵਲੌਗ ਵਿੱਚ। ਉਮੀਦ ਕਰਦੇ ਹਾਂ ਸਾਰੇ ਠੀਕ ਹੋਵੋਗੇ। ਚੈਨਲ ਨੂੰ ਕਰ ਲਓ ਸਬਸਕ੍ਰਾਈਬ, ਲਾਈਕ, ਸ਼ੇਅਰ, ਕਮੈਂਟ। ਲਓ ਜੀ, ਅੱਜ ਲੱਗਿਆ ਦੁਬਾਰੇ ਸਟਾਰਟ ਕਰਨ, ਸਾਢੇ ਬਾਰਾਂ ਹੋ ਗਏ। ਆਹੀ ਅੱਜ ਆਪਣੇ ਕੋਲ ਆ ਦੋ ਕਿੱਲੇ ਆ ਇਹਨਾਂ ਦੀ ਥਰੈਸ਼ਿੰਗ ਕਰਨੀ ਆ ਬਸ। ਦਿਖਾਉਂਦੇ ਆ ਤੁਹਾਨੂੰ ਅੱਜ ਥਰੈਸ਼ਿੰਗ। ਆਹ ਇਹ ਇੱਧਰ ਆ ਢੇਰੀਆਂ ਲੱਗੀਆਂ ਹੋਈਆਂ ਤਾਂ ਆਪਾਂ ਨੇ ਆਇਓ ਚੱਕ ਲੈਣੀਆਂ। ਆਹ ਦੇਖਦੇ ਆ ਜੇ ਲੇਬਰ ਤੇ ਸਟਾਉਨੇ ਆ ਜਾਂ ਫਿਰ ਇਹਦੇ ਵਿੱਚ ਜੇ ਲੇਬਰ ਤੇ ਸਟਾਉਂਗੇ ਫਿਰ ਆਹ ਰੀਲ ਚੱਕਣੀ ਪੈਣੀ ਉੱਪਰ। ਦੇਖਦੇ ਆ ਕਿਵੇਂ ਸੈਟਿੰਗ ਆਉਂਦੀ ਹੈ, ਦਿਖਾਉਂਦੇ ਆ ਤੁਹਾਨੂੰ। ਵੱਲ ਕਟਰ ਲੱਗਿਆ ਪਾਉਣ, ਦਿਖਾਉਂਦੇ ਆ ਤੁਹਾਨੂੰ। ਲਓ ਜੀ, ਆਪਾਂ ਲਾਣੇਦਾਰ ਕਹਿੰਦਾ ਵੀ ਆ ਥੋੜਾ ਥੋੜਾ ਇੱਧਰ ਕਰਾ ਲਓ, ਫਿਰ ਇਦਾਂ ਹੀ ਚਲਾ ਲੈਂਦੇ ਆਪਾਂ।
नंबर।
हाँ हाँ भाई छोटू, कैसे चल रही गाड़ी?
एक नंबर।
झूठ मत बोलियो।
नहीं नहीं, सही बात है।
थ्रेसिंग कैसा कर रही है?
थ्रेसिंग भी बढ़िया कर रही है, सफाई भी अच्छी आ रही है की हाँ।
सफाई बाद में दिखाते हैं, कोई बात नहीं, उसमें डालेंगे जब। बोलो का चैनल को लाइक करो, शेयर करो, कमेंट करो।
हाँ
बोलो चैनल को लाइक करो, करो, शेयर करो, सब्सक्राइब भी करो।
भैया के चैनल को लाइक करो, कमेंट करो और शेयर करो। हाँ, सब्सक्राइब करो।
हाँ मान ਲਓ ਬਈ ਛੋਟੂ ਦੀ ਮੰਨ ਲਓ, ਮੇਰੀ ਤਾਂ ਮੰਨਦੇ ਨਹੀਂ ਤੁਸੀਂ। ਚੱਲਦੀ ਥਰੈਸ਼ਿੰਗ ਬਾਈ ਅੱਜ ਆਹੀ ਆ ਦੋ ਕਿੱਲੇ ਆਪਣੇ ਕੋਲ ਅੱਜ। ਹਜੇ ਵੀ ਬਾਈ ਪੱਥਰ ਚੜ ਰਹੇ ਆ ਔਰ ਇਹ ਵੀ ਨਾਲੇ ਥਰੈਸ਼ਿੰਗ ਕਰ ਰਹੇ ਆ। ਅੱਧਾ ਫੁੱਟ ਉੱਚਾ ਚੱਲ ਰਿਹਾ ਕਟਰ, ਉੱਤੇ ਵੀ ਪੱਥਰ ਮਾਰ ਰਹੀ ਆ ਟੈਨਾ ਚੱਕ ਚੱਕ ਕੇ ਵਿੱਚ। ਕੜਕ ਕੜਕ ਬੋਲਦੇ ਪੱਥਰ, ਕੜਕ ਕੜਕ।
ਲਓ ਜੀ ਮੁੰਡਿਓ, ਆ ਜਾਓ ਆਪਣੇ YouTube member family, ਚਨੇ ਖਾ ਲਓ। ਆ ਟਮਾਟਰੀ, ਟਮਾਟਰੀ ਦੀ ਮਟਰੀ ਮਟਰੀ ਵੱਢ ਰਹੇ ਆ ਬਾਈ। ਛੋਲੇ ਹਰੇ ਹਰੇ ਆ ਹਜੇ, ਦੇਖੋ ਇਹ ਵੀ ਕੱਢਣੇ ਆਪਾਂ ਨੇ। ਲੱਗਾ ਤੇਰੀ ਪਾਊਡਰ।
हाँ।
ਛੋਟੂ ਭਈਆ, ਛੋਟੂ ਭਈਆ।
कैसा है भाई? दिखा काला अभी निकल लिया फिर देख रहा है पानी।
ਲਓ ਜੀ, ਅੱਜ ਦਾ ਲਾਸਟ ਗੇੜਾ ਆ ਰਹਿ ਗਿਆ ਇੰਨਾ ਕੁ। ਅੱਜ ਆਪਣੇ ਕੋਲ ਆਹੀ ਦੋ ਕਿੱਲੇ ਸੀਗੇ ਥਰੈਸ਼ਿੰਗ ਕਰਨ ਨੂੰ। ਇਹਦੇ ਬਾਅਦ ਥਰੈਸ਼ਿੰਗ ਕਰਕੇ ਆ ਗੇੜਾ ਲਾ ਕੇ ਜਿਹੜਾ ਅੱਧਾ ਰਹਿ ਗਿਆ ਕਰਕੇ ਮਾਰ ਕੇ ਹਵਾ ਇਹਦੇ ਪਰ ਚੱਲਦੇ ਆ ਟਿਕਾਣੇ ਤੇ। ਬਸ ਅੱਜ ਦਾ ਆਹੀ ਆ, ਬਾਕੀ ਕੱਲ੍ਹ ਨੂੰ ਦੇਖਦੇ ਹਾਂ। ਕੱਲ੍ਹ ਦਾ ਕੰਮ ਹੈਗਾ ਆਪਣੇ ਕੋਲ ਦਸ ਕਿੱਲੇ। ਅੱਜ ਜਾਵਾਂਗੇ ਸ਼ਾਮ ਨੂੰ, ਦੇਖ ਕੇ ਆਉਂਦੇ ਆ ਸ਼ਾਇਦ। ਆਓ ਅੱਜ ਕਹਿੰਦੇ ਸੀ ਕਿ ਅੱਜ ਨਰਮ ਆ ਥੋੜਾ ਜਿਹਾ ਕੰਮ, ਨੁਕਸਾਨ ਹੋਊਗਾ ਉਹਨਾਂ ਦੇ, ਫਲੀ ਹਰੀ ਸੀਗੀ। ਜਾ ਕੇ ਸ਼ਾਮ ਨੂੰ ਨਾਲੇ ਤੁਹਾਨੂੰ ਵੀ ਦਿਖਾਵਾਂਗੇ, ਬਣੇ ਰਹੋ ਬਲੌਗ ਦੇ ਵਿੱਚ। ਆਪਾਂ ਹੁਣ ਚੱਲਦੇ ਆਂ, ਆਹ ਦਾਣੇ ਕੱਢ ਕੇ ਟਿਕਾਣੇ ਤੇ ਚੱਲਦੇ ਆਂ, ਝਾੜ ਕੇ ਹਵਾ ਮਾਰ ਕੇ ਮਸ਼ੀਨ ਉੱਥੇ ਲੈ ਜਾਣੀ, ਉਹਦੇ ਬਾਅਦ ਦੇਖਦੇ ਆਂ ਕੀ ਬਣਦਾ ਪ੍ਰੋਗਰਾਮ ਅੱਗੇ।